KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਰਾਜਪੁਰਾ ਦੇ ਕਸਬਾ ਬਨੂੜ ਦੀਆਂ ਨੇ, ਜਿੱਥੇ ਅੱਜ ਬਨੂੜ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ। ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਪੰਜਾਬ ਭਰ ਦੇ ਵਿੱਚ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਅਤੇ ਇਸ ਦੌਰਾਨ ਪੰਜਾਬ ਪੁਲਿਸ ਦੇ ਵੱਲੋਂ ਰਾਜਪੁਰਾ ਦੇ ਕਸਬਾ ਬਨੂੜ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਮੌਕੇ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਪਹੁੰਚੇ ਨੇ। ਕੀ
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮੁਹਿੰਮ ਜਿਹੜੀ ਰਾਜ ਸਰਕਾਰ ਦੀ ਚੱਲ ਰਹੀ ਹੈ, ਜਿਹਨੂੰ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਹਾਂ, ਇਹਦੇ 'ਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ ਆ, ਜਿਨ੍ਹਾਂ 'ਚੋਂ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੌਂਸਿਬਿਲਟੀ ਆ, ਸਪਲਾਈ ਚੇਨ ਤੋੜਨੀ, ਵੱਧ ਤੋਂ ਵੱਧ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜਣਾ। ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ, ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਹੈ ਉਹ ਬਦਸਤੂਰ ਜਾਰੀ ਹੈ। ਤੇ ਇਹਦੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇਕਰ ਨਸ਼ਾ ਸਮਗਲਰ ਸੋਚਦੇ ਆ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲ ਜਾਂ ਮਕਾਨ ਬਣਾਉਣਗੇ, ਤੇ ਬੜੀ ਸਖਤਾਈ ਨਾਲ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ। ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ ਮੋਹਨ ਲਾਲ ਮੋਣੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਹੈ। ਉਹਨਾਂ 'ਤੇ ਕਈ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਬੜੇ ਬਦਨਾਮ ਇਹ ਨਸ਼ਾ ਤਸਕਰ ਨੇ, ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਹੈ, ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਪ੍ਰੋਪਰ ਪ੍ਰੋਵਾਈਡ ਕਰਾਈ ਹੈ।
ਸਰ, ਕਿੰਨੇ ਕੁ ਮੁਕੱਦਮੇ ਆ, ਉਹ ਫਿਰ ਬਨੂੜ ਕੀ ਦਰਜ ਹੈ ਕਿ ਕੋਈ ਹੋਰ ਸ਼ਹਿਰਾਂ 'ਚ ਵੀ
ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਏ 'ਚ ਪੰਜ ਤੋਂ ਜ਼ਿਆਦਾ ਮੁਕੱਦਮੇ ਦਰਜ ਨੇ। ਹੈਰੋਇਨ ਦੇ ਵੀ ਮੁਕੱਦਮੇ ਦਰਜ ਆ, ਨਸ਼ੀਲੇ ਕੈਪਸੂਲਾਂ ਦੇ ਵੀ ਦਰਜ ਆ। ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨਸ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਤੇ ਸੇਫ ਪੰਜਾਬ ਹੈਲਪਲਾਈਨ ਤੇ ਸਾਂਝੀ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਦੇਵਾਂਗੇ। Thank you.
ਜਿਹੜੀ ਇਹ ਜਗ੍ਹਾ ਨੂੰ ਢਾਉਣ ਆਏ, ਉਹ ਨਜਾਇਜ਼ ਬਣੀ ਹੋਈ ਹੈ ਜਾਂ ਨਸ਼ੇ ਤੋਂ ਬਣੀ ਹੋਈ ਹੈ?
ਇਹ ਦੇਖੋ ਜੀ, ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਆ ਜੀ। ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰ ਕਾਨੂੰਨੀ ਢੰਗ ਨਾਲ।
ਸ਼ਾਮ ਦਾ ਜੀ।
ਤੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ।
ਬਹੁਤ ਵਧੀਆ ਜੀ। ਦੇਖੋ, ਨਸ਼ਾ ਖਤਮ ਹੋਣਾ ਚਾਹੀਦਾ, ਠੀਕ ਹੈ ਨਾ? ਅੱਗੇ ਨੂੰ ਆਪਣੇ ਬੱਚੇ ਬਚਣੇ ਚਾਹੀਦੇ ਨਸ਼ੇ ਤੋਂ, ਠੀਕ ਹੈ ਨੀ? ਨਸ਼ੇ ਵਿਰੁੱਧ ਜੋ ਕ- ਪੰਜਾਬ ਕਾਂਗਰਸ ਕਰ ਰਹੀ ਕਰ ਰਹੀ ਹੈ ਜੀ, ਉਹ ਵਧੀਆ ਜੀ।
ਤੇ ਕੀ ਇਸ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਠੀਕ ਹੋ ਰਿਹਾ ਹੈ?
ਠੀਕ ਹੈ, ਗਲ- ਅ, ਗਲਤ ਤਾਂ ਗਲਤ ਹੈ ਜੀ। ਜੇ ਆਪਾਂ ਦੋ ਨੰਬਰ ਦੇ ਪੈਸੇ ਕਰ ਕੰਮ ਕਰਾਂਗੇ, ਉਹ ਤਾਂ ਨਜਾਇਜ਼ ਹੈ ਜੀ।
ਕਿੰਨੇ ਟਾਈਮ ਤੋਂ ਕਰ ਰਹੇ ਸੀ ਨਸ਼ਾ?
ਐ ਨਹੀਂ ਪਤਾ ਵੀ।
ਮੇਰਾ ਨਾਜ਼ਰ ਹੁਸੈਨ।
ਕਿੱਥੇ ਰਹਿੰਦੇ ਹੋ ਤੁਸੀਂ?
ਬਨੂੜ ਦਾ ਜੀ।
ਕੀ ਇਹ ਜਿਹੜੀ ਕਾਰਵਾਈ ਹੋਈ ਹੈ ਜਾਇਜ਼ ਹੈ?
ਜਾਇਜ਼ ਵਾ।
ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਵਾ।
ਕੀ ਕਹਿਣਾ?
ਕਿਉਂ ਹੋਣੀ ਚਾਹੀਦੀ ਹੈ? ਨਸ਼ਾ ਖਤਮ ਹੋਣਾ ਚਾਹੀਦਾ ਵਾ ਬਸ।
ਨਹੀਂ, ਨਸ਼ਾ ਤਾਂ ਖਤਮ ਹੋਊਗਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦਾ ਵੀ ਕੁਝ ਹੋਣਾ ਚਾਹੀਦਾ।
ਹਾਂ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਵਾ।
ਤੁਸੀਂ ਉਰੇ ਦੇ ਰਹਿਣ ਵਾਲੇ ਹੋ, ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਹੇ ਹੋ?
ਸਾਨੂੰ ਇਹ ਨਹੀਂ ਪਤਾ ਹੈਗਾ ਕਿਹੜਾ ਕੀ ਕਰਦਾ ਵਾ, ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸੇ ਨੂੰ ਕੀ ਕਰਦਾ ਵਾ।
ਵਿਕਰਮ ਸਿੰਘ ਜੀ।
ਕਿਹੜਾ ਮੁਹੱਲਾ ਹੈ?
ਇਹ ਸੈਣੀ ਵਾਲਾ ਜੀ।
ਅਹ ਬਨੂੜ ਤੋਂ?
ਹਾਂ ਜੀ।
ਕੀ ਅੱਜ ਇਹ ਕਾਰਵਾਈ ਹੋਈ ਹੈ, ਇਹਦੇ ਬਾਰੇ ਕੀ ਕਹਿਣਾ?
ਕਾਰਵਾਈ ਪਹਿਲਾਂ ਅਸੀਂ ਮਤਲਬ ਕਿ ਖਾਂਦੇ ਪੀਂਦੇ ਤੇ ਲੜਾਈਆਂ ਲੜੂਈਆਂ ਵੀ ਕਰਦੇ ਤੇ ਜੀ, ਤੇ ਬਾਈ ਸੀ ਬਸ ਉਸ ਕਰਕੇ ਸਾਡੇ ਤੇ ਪਰਚੇ ਪੈ ਗਏ ਜੀ।
ਹਾਂ।
ਮਤਲਬ ਕਿ ਪੀਂਦੇ ਫੜੇ ਗਏ ਸੀਗੇ ਜੀ। ਉਸ ਕਰਕੇ ਕਹਿੰਦੇ ਵੀ ਤੁਹਾਡਾ ਨਕਸ਼ਾ ਨਹੀਂ ਪਾਸ ਹੋਇਆ, ਸਾਡੇ ਕੋਲ ਲੈਟਰ ਆਇਆ ਤਿੰਨ ਦਿਨ ਪਹਿਲਾਂ ਵੀ ਲੈਟਰ ਨਹੀਂ ਆਇਆ।
ਹਾਂ।
ਚਲੋ ਵੀ ਅਸੀਂ ਕਹਿੰਦੇ ਵੀ ਜੁਰਮਾਨੇ ਜੁਰਮਾਨੇ ਨਾਲ ਅਸੀਂ ਨਕਸ਼ਾ ਪਾਸ ਕਰਾ ਲੈਂਦੇ ਆ। ਬਾਅਦ ਚ ਪਤਾ ਨਹੀਂ ਹੁਣ ਜੇਸੀਬੀ ਲੈ ਗਏ, ਕਹਿੰਦੇ ਤੁਹਾਡੇ ਦੇ ਪਰਚੇ ਆ। ਹਰ ਮੇਰੇ ਵੱਡੇ ਭਰਾ ਕੋਲ ਸਿਰਫ ਤਿੰਨ ਪਰਚੇ ਰਹਿ ਗਏ, ਬਾਕੀ ਦੋਵਾਂ ਚ ਬਰੀ ਹੋ ਗਿਆ ਜੀ।
ਨਹੀਂ, ਇਹ ਜੋ ਕਾਰਵਾਈ ਹੋਈ ਹੈ, ਇਹ ਯੁੱਧ ਨਸ਼ੇ ਵਿਰੁੱਧ ਹੋਈ ਹੈ ਜਾਂ ਨਗਰ ਕੌਂਸਲ ਦੀ ਕਾਰਵਾਈ?
ਅਸੀਂ ਤਾਂ ਡੇਢ ਸਾਲ ਹੋਈ ਕੀਤਾ ਜੀ, ਅੱਠ ਅੱਠ ਮਹੀਨੇ ਸੈਂਟਰ ਚ ਡਾਊਨ ਚਲਾ ਗਏ। ਪੁਲਿਸ ਦੇ ਸਿੰਘ ਐਸਐਚਓ ਸਾਹਿਬ ਸੀਗੇ, ਉਹਨਾਂ ਨੇ ਉੱਤੇ ਭੇਜਿਆ। ਉਹ ਤੋਂ ਬਾਅਦ ਅਸੀਂ ਸਾਡੇ
ਬਾਈ ਜੀ, ਜਿਹੜੇ ਤੁਹਾਡੇ ਪਰਚੇ ਆ ਉਹ ਨਸ਼ੇ ਦੇ ਸਬੰਧ ਵਿੱਚ ਨੇ ਸਾਰੇ?
ਅੱਧੀ ਕਢਾਈਆਂ ਅੱਧੀ।
ਕਿੰਨੇ ਸਮੇਂ ਤੋਂ ਨਸ਼ਾ ਕਰਦੇ ਤੁਸੀਂ?
ਪੰਜ ਛੇ ਸਾਲ ਕਰੇ।
ਤੇ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਤੇ ਇਹ ਜੋ ਕਾਰਵਾਈ ਹੋਈ ਹੈ, ਤੁਸੀਂ ਦੱਸ ਰਹੇ ਸੀ ਕਿ ਪੈਸਾ ਸਾਡਾ ਹੈ।
ਸਾਡਾ ਵਾਈਟ ਮਨੀ, ਸਾਡੀ ਰੋਡ 'ਚ ਜ਼ਮੀਨ ਹੈ ਜੀ, ਪੰਤਾਲੀ ਲੱਖ ਇੱਕ ਵਾਰ ਆਏ, ਵਾਈਟ ਮਨੀ ਕਰਕੇ ਦੋ ਅਠਾਈ ਲੱਖ ਇੱਕ ਵਾਰ ਆਇਆ ਜੀ।
ਹਾਂ।
ਹੁਣ ਚਾਲੀ ਲੱਖ ਬਿਆਨਾ ਫੇਰ ਆਇਆ ਜੀ, ਅੱਠ ਮਹੀਨੇ ਚ ਡੇਢ ਕਰੋੜ ਫੇਰ ਆਇਆ।
ਹਾਂ, ਸਮਝੋ ਇਹ ਕਾਰਵਾਈ ਨੂੰ ਤੁਸੀਂ
ਅੱਛਾ ਇਹ ਹਾਂ ਜੀ।
ਸਹੀ ਨਹੀਂ ਸਮਝਦੇ ਤੁਸੀਂ?
ਤੁਸੀਂ ਕੋਈ ਅਪੀਲ ਕਰੋਗੇ ਇਸ ਕਾਰਵਾਈ ਨੂੰ ਲੈ ਕੇ?
ਹਾਂ ਜੀ, ਮੈਂ ਹਾਈ ਕੋਰਟ ਜਾਊਂਗਾ।
ਚਲੋ।
ਠੀਕ ਹੈ।